ਜਿਹੜੇ ਲੋਕ ਆਪਣੇ ਸ਼ਰੀਕ ਨੂੰ ਬੰਨੇ ਤੇ ਨਹੀਂ ਚੜ੍ਹਨ ਦਿੰਦੇ, ਉਹਨਾਂ ਦੀਆਂ ਜ਼ਮੀਨਾਂ ਫਰੀ ਲੈ ਜਾਊਗਾ ਇਹ ਭਗਵੰਤ ਮਾਨ?
ਜੀ।
ਇਹਦੀ ਪੁਲਿਸ ਲੈ ਜਾਊਗੀ? ਕਿੰਨੀ ਨਫਰੀ ਆ Punjab 'ਚ? ਜੇ Punjab ਦੇ ਲੋਕ ਸਿੱਧੇ ਹੋ ਗਏ, ਫੇਰ ਕੀ ਬਣੂਗਾ? ਬਗਾਵਤ ਪੈਦਾ ਹੋਊਗੀ Punjab 'ਚ, ਸਿੱਧੇ ਸ਼ਬਦਾਂ 'ਚ ਮੈਂ ਕਹਿੰਦਾ। ਮੈਨੂੰ ਦੇ ਦੇਵੇ ਅੰਦਰ ਚੱਕ ਕੇ, ਲੋਕ ਮਗਰ ਤਿਆਰ ਨੇ ਸਾਰੇ, ਬਗਾਵਤ ਤਿਆਰ ਆ ਸਾਰੀ। ਤੇ ਘੱਟ ਤੋਂ ਘੱਟ ਦੋ ਲੱਖ ਪਰ ਬੰਦਾ ਜੀ ਬੇਰੋਜ਼ਗਾਰ ਕਰਨ ਜਾ ਰਹੀ ਹੈ ਸਰਕਾਰ, ਰੋਟੀ ਤੋਂ ਵਾਂਝਾ ਕਰਨ ਜਾ ਰਹੀ ਹੈ। ਇਹ ਪਹਿਲੀ ਸਰਕਾਰ ਹੈ ਵੀ ਜਿਹੜੀ ਲੋਕਾਂ ਦਾ ਰੁਜ਼ਗਾਰ ਖੋਹਣ ਜਾ ਰਹੀ ਹੈ, ਚਾਲੀ ਹਜ਼ਾਰ ਲੋਕਾਂ ਦਾ। ਅਸਲ 'ਚ Land Pooling Policy ਹੁੰਦੀ ਆ ਵੀ ਲੋਕ ਘਰੋਂ ਬੇਘਰ ਬੈਠੇ ਆ, ਬਹੁਤ ਸਾਰੇ ਲੋਕਾਂ ਕੋਲ ਰਿਹਾਇਸ਼ੀ ਜ਼ਮੀਨ ਹੈ ਨਹੀਂ, ਜ਼ਮੀਨ ਖਰੀਦਣ ਨੂੰ ਹੈ ਨਹੀਂ, ਫੇਰ ਸਰਕਾਰ ਇਦਾਂ ਦੀ ਪਾਲਿਸੀ ਲਿਆਉਂਦੀ ਆ। ਬਣੀ ਬਣਾਈ ਉਹਦਾ ਅੱਸੀ ਲੱਖ ਨਹੀਂ ਮਿਲ ਰਿਹਾ, ਤੇ ਉਹਦਾ ਮਤਲਬ ਵੀ ਕੀ ਹੋਇਆ?
ਜੀ।
ਉਹਦਾ ਲੱਖ ਰੁਪਏ ਨੂੰ ਮਰਲਾ ਵੀ ਨਹੀਂ ਵਿਕ ਰਿਹਾ, ਤੇ ਫਿਰ ਇਹ ਨੌਂ ਲੱਖ ਨੂੰ ਮਰਲਾ ਕਦੋਂ ਵਿਕੂ? ਸੌ ਸਾਲ ਨੂੰ ਜਾ ਕੇ। ਤੇ ਓਨਾ ਚਿਰ ਉੱਥੇ ਭੰਗ ਜੰਮੂਗੀ, ਉੱਥੇ ਬੂਟੀ ਹੋਊਗੀ ਗਾਜਰ, ਉੱਥੇ ਅਮਲੀ ਜਾ ਕੇ ਟੀਕੇ ਲਾਉਣਗੇ। ਸਾਡੀਆਂ ਜ਼ਮੀਨਾਂ ਖੋਹ ਕੇ, ਸਾਡੇ ਕਰਪਸ਼ਨ ਕਰਕੇ Punjab ਦੀ ਤੇ Punjab ਦੇ ਲੋਕਾਂ ਨੂੰ ਪੈਸੇ ਵੰਡਣ ਨੂੰ ਉਹ ਪੈਸਾ ਇਕੱਠਾ ਕਰ ਰਹੀ ਹੈ, ਤੇ ਇਹਦਾ ਫਾਇਦਾ ਹੋਣਾ ਕੇਵਲ ਝਾੜੂ ਬੁਹਾਰੂ ਪਾਰਟੀ ਦਾ। ਤੇ ਮੈਂ ਫੇਰ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ, Punjab ਦੇ ਉਹ ਲੋਕੋ, ਕੋਈ ਬਾਰਾਂ ਸੌ ਗਜ ਨਹੀਂ ਦੇਣਾ, ਹੀ ਨਹੀਂ ਬਾਰਾਂ ਸੌ ਗਜ ਤੁਹਾਨੂੰ ਮੁੱਲ ਦੇਣਾ, ਉਹਦਾ ਡਿਵੈਲਪਮੈਂਟ ਚਾਰਜ ਲੈ ਕੇ ਮੁੱਲ ਦੇਣਾ। ਜਵੇ ਬਾਣ ਲੱਗ ਗਿਓ ਤਵੇ ਰੋਸ ਜਾਗਿਓ, ਬਾਣ ਦੀ ਤਿਆਰੀ ਆ। ਇੱਕ ਅੱਧਾ ਆਗੂ ਸ਼ਹੀਦ ਹੋਊਗਾ, ਫੇਰ ਇਕੱਠੇ ਹੋਣਾ ਹੀ ਨਹੀਂ। ਤੇ ਉਹ ਸ਼ਹੀਦੀ ਲਈ ਮਨਜੀਤ ਸਿੰਘ ਰਾਏ ਹੁਣ ਤਿਆਰ ਆ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਲੈਂਡ ਪਾਲਿਸੀ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਆਮ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਸ ਵਿੱਚ ਕੀ ਹੋ ਰਿਹਾ ਹੈ। ਖਾਸ ਕਰਕੇ ਕਿਸਾਨ ਇਸ ਨੂੰ ਲੈ ਕੇ ਵਿਰੋਧ ਕਰ ਰਹੇ ਨੇ। ਤੇ ਮੇਰੇ ਨਾਲ ਅੱਜ ਇੱਕ ਉਹ ਕਿਸਾਨ ਮੌਜੂਦ ਹੈ ਜਿਨ੍ਹਾਂ ਦੀ ਪੂਰੀ ਦੀ ਪੂਰੀ ਜ਼ਮੀਨ ਜਿਹੜੀ ਲੈਂਡ ਪਾਲਿਸੀ ਸਕੀਮ ਦੇ ਅੰਦਰ ਆ ਚੁੱਕੀ ਹੈ, ਤੇ ਹੁਣ ਅਗਰ ਇਹ ਪਾਲਿਸੀ ਲਾਗੂ ਹੋ ਜਾਂਦੀ, ਅਗਰ ਉਹਨਾਂ ਦੀ ਜ਼ਮੀਨ ਲੈ ਲਿੱਤੀ ਜਾਂਦੀ ਤਾਂ ਉਹ ਬੇਜ਼ਮੀਨੇ ਹੋ ਜਾਣਗੇ। ਮੇਰੇ ਨਾਲ ਮੌਜੂਦ ਹੈ ਮਨਜੀਤ ਸਿੰਘ ਰਾਏ। ਰਾਏ ਸਾਹਿਬ, ਧੰਨਵਾਦ ਤੁਸੀਂ ਸਮਾਂ ਦਿੱਤਾ।
ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਏ ਸਾਹਿਬ, ਸਿੱਧੇ ਸਿੱਧੇ ਭਾਸ਼ਾ 'ਚ ਸਮਝਾ ਦਿਓ, ਕਿਉਂਕਿ ਹਰ ਬੰਦਾ ਕਿਸਾਨ ਨਹੀਂ, ਉਹਨੂੰ ਨਹੀਂ ਪਤਾ ਲੈਂਡ ਪਾਲਿਸੀ ਕੀ ਹੈ, ਕਿ ਅਗਰ ਜਦੋਂ ਤੱਕ ਤੁਹਾਨੂੰ ਲੋਕਾਂ ਦਾ ਸਾਥ ਨਹੀਂ ਮਿਲੇਗਾ, ਜਿਵੇਂ ਦਿੱਲੀ 'ਚ ਹੋਇਆ, ਉਨੀ ਦੇਰ ਤੁਸੀਂ ਵੀ ਵਿਰੋਧ ਕਰਨਾ ਮੁਸ਼ਕਿਲ ਹੈ। ਸਭ ਤੋਂ ਪਹਿਲਾਂ ਸਮਝਾਓ ਕੀ ਹੈ ਇਸ ਦਾ ਨੁਕਸਾਨ।
ਦੇਖੋ, ਪਹਿਲਾਂ ਨੁਕਸਾਨ ਤੇ ਇਹ ਹੈ ਵੀ ਜਿਹੜਾ ਸਰਕਾਰ ਇਸ ਲਈ ਕਰਨ ਜਾ ਰਹੀ ਆ, ਉਹਦੇ ਵਿੱਚ ਚੁਤਾਲੀ ਹਜ਼ਾਰ ਏਕੜ ਦੇ ਕਰੀਬ ਅਰਬਨ ਸਟੇਟ ਪੂਰੇ Punjab ਦੇ ਜਿੰਨੇ ਡਿਸਟ੍ਰਿਕਟ ਇਹਨਾਂ ਨੇ ਹੁਣ ਤੱਕ ਨੋਟੀਫਾਈ ਕੀਤੇ ਨੇ, ਹਜੇ ਉਹ ਸਤਾਈ ਜ਼ਿਲ੍ਹੇ ਨੇ ਉਹ, ਪਰ ਹਜੇ ਕਹਿੰਦੇ ਇੱਕ ਸੌ ਪੈਂਹਠ ਜਗ੍ਹਾ ਤੇ ਹੋਣੀਆਂ, ਹਜੇ ਹੋਰ ਹੋਣੀਆਂ, ਪਰ ਜਿਹੜੀ ਇਹ ਨੋਟੀਫਾਈ ਕਰ ਚੁੱਕੇ ਆ ਉਹ ਚੁਤਾਲੀ ਹਜ਼ਾਰ ਏਕੜ ਦੇ ਕਰੀਬ ਹੋ ਚੁੱਕੀ ਹੈ।
ਜੀ, ਸਤਾਈ ਜ਼ਿਲ੍ਹੇ ਨੇ ਜਿਹੜੇ। ਜੀ ਜੀ। ਜੀ ਜੀ।
ਔਰ ਉਸ ਤੋਂ ਇਲਾਵਾ ਇੱਕੀ ਹਜ਼ਾਰ ਏਕੜ ਇਹਨਾਂ ਨੇ ਇੰਡਸਟਰੀਅਲ ਪਾਰਕ ਵਾਸਤੇ ਉਹ ਮੋਹਾਲੀ ਦੇ ਲਾਗੇ ਉਹ ਕਰਨੀ।
ਜੀ।
ਕਹਿਣ ਦਾ ਭਾਵ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਚਲੀ ਜਾਣੀ।
ਜੀ।
ਪੈਂਹਠ ਹਜ਼ਾਰ ਏਕੜ ਜ਼ਮੀਨ ਤੇ ਜਿਹੜਾ ਵੀਹ ਹਜ਼ਾਰ ਪਰਿਵਾਰ ਕਿਸਾਨਾਂ ਦਾ ਰੋਜ਼ੀ ਰੋਟੀ ਖਾ ਰਿਹਾ, ਰਹਿ ਗੁਜ਼ਰਾ।
ਜੀ।
ਵੀਹ ਹਜ਼ਾਰ ਪਰਿਵਾਰ ਹੀ ਮਜ਼ਦੂਰ ਪਰਿਵਾਰ ਹੈ ਜਿਹਦੀ ਉੱਤੇ ਰਹਿ ਗੁਜ਼ਰ ਹੈ।
ਜੀ।
ਕਹਿਣ ਦਾ ਭਾਵ ਸਭ ਤੋਂ ਵੱਡਾ ਲਾਸ ਤਾਂ ਇਹ ਆ ਵੀ ਚਾਲੀ ਹਜ਼ਾਰ ਪਰਿਵਾਰ, ਚਾਲੀ ਹਜ਼ਾਰ ਲੋਕ ਨਹੀਂ, ਚਾਲੀ ਹਜ਼ਾਰ ਪਰਿਵਾਰ, ਇੱਕ ਪਰਿਵਾਰ ਦੇ ਪੰਜ ਸਦੱਸਿਆ ਲਾ ਲਓ, ਕਿਸੇ ਦੇ ਸੱਤ ਹੋਣਗੇ ਤੇ ਤਿੰਨ ਹੋਣਗੇ ਜੇ ਪੰਜ ਦੀ ਐਵਰੇਜ ਕੱਢ ਲਈਏ ਤੇ ਘੱਟ ਤੋਂ ਘੱਟ ਦੋ ਲੱਖ ਪਰ ਬੰਦਾ ਜੀ ਬੇਰੋਜ਼ਗਾਰ ਕਰਨ ਜਾ ਰਹੀ ਹੈ ਸਰਕਾਰ, ਰੋਟੀ ਤੋਂ ਵਾਂਝਾ ਕਰਨ ਜਾ ਰਹੀ ਹੈ।
ਪਰਿਵਾਰ, ਜੀ।
ਇਹ ਪਹਿਲੀ ਸਰਕਾਰ ਹੈ ਵੀ ਜਿਹੜੀ ਲੋਕਾਂ ਦਾ ਰੁਜ਼ਗਾਰ ਖੋਹਣ ਜਾ ਰਹੀ ਹੈ, ਚਾਲੀ ਹਜ਼ਾਰ ਲੋਕਾਂ ਦਾ ਤੇ ਚਾਲੀ ਹਜ਼ਾਰ ਪਰਿਵਾਰਾਂ ਦਾ, ਸੌਰੀ, ਦੋ ਲੱਖ ਲੋਕਾਂ ਦਾ, ਤੇ ਇਹ ਉਹਨਾਂ ਦੀ ਰਹਿ ਗੁਜ਼ਰ ਖੋਹਣ ਜਾ ਰਹੀ ਆ। ਇਹ ਪਹਿਲੀ ਸਰਕਾਰ ਹੈ ਜਿਹਨੇ ਲੋਕੀ ਜ਼ਮੀਨ ਤੋਂ ਵਾਂਝੇ ਕਰਦੇ ਨੇ, ਕੰਮਕਾਜ ਤੋਂ ਵਾਂਝੇ ਕਰਦੇ ਨੇ ਔਰ ਰੋਟੀ ਤੋਂ ਵੀ ਵਾਂਝੇ ਕਰਦੇ ਨੇ, ਘਰਾਂ ਤੋਂ ਵੀ ਵਾਂਝੇ ਕਰਦੇ ਨੇ।
ਇਸ ਜਿਹੜੀ ਤੁਹਾਡੇ ਕੋਲ ਜ਼ਮੀਨ ਲੈਣਗੇ, ਇਹਦੇ ਬਦਲੇ ਤੁਹਾਨੂੰ ਦੇਣਗੇ ਕੀ?
ਕੁਛ ਵੀ ਨਹੀਂ ਦੇਣਾ, ਇੱਕ ਰੁਪਈਆ ਵੀ ਨਹੀਂ ਦੇਣਾ। ਸਭ ਤੋਂ ਵੱਡਾ ਭਰਮ ਇਹੀ ਪਾਇਆ ਜਾ ਰਿਹਾ।
ਜੀ।
ਆਮ ਮੈਂ ਸਾਰੇ Punjab ਦੇ ਲੋਕਾਂ ਨੂੰ, ਵਿਸ਼ਵ ਜਿੱਥੇ ਬੈਠੇ ਲੋਕ, ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਪਾਲਿਸੀ ਦੇ ਵਿੱਚ ਕਿੱਡੀ ਵੱਡੀ ਕਰਪਸ਼ਨ ਹੈ, ਕਿੱਡਾ ਵੱਡਾ ਝੂਠ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹ ਕਹਿੰਦੇ ਨੇ ਵੀ ਕਿਸਾਨ ਨੂੰ ਬਾਰਾਂ ਸੌ ਗਜ ਉਹਦੇ ਵਿੱਚੋਂ ਵਾਪਸ ਦੇਣਾ ਡਿਵੈਲਪ ਕਰਕੇ, ਵੀ ਉਹ ਹੋ ਜਾਣਾ ਜੀ ਸਾਢੇ ਤਿੰਨ ਕਰੋੜ ਦਾ।
ਜੀ। ਜੀ।
ਇਹਨਾਂ ਦਾ ਇਹ ਕਹਿਣਾ ਤੀਹ ਹਜ਼ਾਰ ਨੂੰ ਗਜ, ਤੇ ਉਹ ਤਿੰਨ ਕਰੋੜ ਤੇ ਸੱਠ ਲੱਖ ਦਾ ਬਣ ਗਿਆ ਤੀਹ ਹਜ਼ਾਰ ਨੂੰ ਗਜ, ਜੇ ਬਾਰਾਂ ਸੌ ਗਜ ਤਾਂ ਉਹਨੂੰ ਦੇਖ ਲਓ ਜਰਬਿਆਂ ਕਰਕੇ। ਹੁਣ ਇਹ ਕਹਿੰਦੇ ਵੀ ਉਹ ਕਿਸਾਨ ਨੂੰ ਦੇ ਦੇਣਾ ਸੀ ਪਰ ਪਾਲਿਸੀ ਪੂਰੀ ਪੜੋ ਉਹਦੇ ਵਿੱਚ ਨਹੀਂ ਕਲੌਜ਼ ਲਿਖਿਆ ਵੀ ਜਿਹੜਾ ਕਿਸਾਨ ਨੂੰ ਦੇਣਾ ਉਹਨੂੰ ਸੱਠ ਪਰਸੈਂਟ ਉਹਦਾ ਡਿਵੈਲਪਮੈਂਟ ਚਾਰਜ ਦੇਣਾ ਪਊਗਾ।
ਜੀ, ਜੀ, ਡਿਵੈਲਪਮੈਂਟ ਚਾਰਜ
ਡਿਵੈਲਪਮੈਂਟ ਚਾਰਜ ਉਹ ਦੇਣਾ ਪਊਗਾ, ਕਹਿਣਾ ਭਾਵ ਉਹ ਮੁੜ ਕੇ ਜਿਹੜਾ ਬਾਰਾਂ ਸੌ ਗਜ ਉਹ ਖਰੀਦਣਾ ਹੈ ਦੇਣਾ ਨਹੀਂ।
ਖਰੀਦਣੀ ਪੈਣੀ। ਜੀ,
ਸਾਡੀ ਪ੍ਰਾਪਰਟੀ ਨਹੀਂ ਤੁਹਾਨੂੰ ਦੇਣੀ, ਸਾਨੂੰ ਉਹ ਮੁੱਲ ਦੇਣੀ ਹੈ ਡਿਵੈਲਪਮੈਂਟ ਚਾਰਜ ਲੈ ਕੇ। ਉਹ ਪਾਲਿਸੀ ਕਹਿੰਦੀ ਆ ਵੀ ਤੁਸੀਂ ਸੱਠ ਪਰਸੈਂਟ ਦੇਣਾ। ਹੁਣ ਮੈਂ ਇਹ ਦੱਸਣਾ ਚਾਹੁੰਦਾ ਨਾਰਮਲੀ ਵੀ ਮੰਨ ਲਓ ਇੱਕ ਕਰੋੜ ਨੂੰ ਕਿੱਲਾ ਹੈ ਇੱਕ ਕਰੋੜ ਨੂੰ ਕਿੱਲਾ ਸਾਡਾ, ਤੇ ਸਰਕਾਰ ਨੇ ਕਿਹਾ ਵੀ ਤੁਹਾਨੂੰ ਮੁੜ ਕੇ ਵਾਪਸ ਦੇਣਾ ਸਾਨੂੰ ਮੁੜ ਕੇ ਵਾਪਸ ਦੇਣਾ।
ਜੀ, ਜੀ,
ਉਹਦੇ ਵਿੱਚੋਂ ਜੇ ਚਾਰ ਕਿੱਲੇ ਆ ਮੰਨ ਲਓ ਮੇਰੇ, ਤਾਂ ਮੈਨੂੰ ਉਹਦਾ ਵਿੱਚ ਚੌਥਾ ਹਿੱਸਾ ਮਿਲਣਾ ਬਾਰਾਂ ਸੌ ਗਜ ਦੇ ਹਿਸਾਬ ਨਾਲ, ਪਰ ਏਕੜ ਦੇ ਹਿਸਾਬ ਨਾਲ ਇੱਕ ਕਿੱਲਾ ਇੱਕ ਕਿੱਲਾ ਮੈਂ ਮੁੜ ਕੇ ਖਰੀਦੂੰਗਾ ਇਹਨਾਂ ਕੋਲੋਂ ਸੱਠ ਲੱਖ ਰੁਪਈਆ ਦੇ ਕੇ, ਤਦ ਮਿਲਣਾ, ਉਹ ਵੀ ਮਿਲਣਾ ਨਹੀਂ।
ਜੀ, ਜੀ। ਅੱਛਾ,
ਕਿੱਡਾ ਵੱਡਾ ਧੋਖਾ ਇਹ, ਕਿੱਡਾ ਫਰੇਬ ਖੇਡ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨਾਲ, ਕਿੱਡਾ ਵੱਡਾ ਫਰੇਬ ਖੇਡ ਰਹੀ ਆਮ ਆਦਮੀ ਪਾਰਟੀ, ਕਿੱਡਾ ਆਮ ਆਦਮੀ ਪਾਰਟੀ ਦੇ ਵਰਕਰ ਲੋਕਾਂ ਨਾਲ ਫਰੇਬ ਖੇਡ ਰਹੇ ਆ।
ਅੱਛਾ, ਜਿਹੜੇ ਸਰਕਾਰ ਕਹਿੰਦੀ ਹੈ ਨਾ, ਸਰਕਾਰ ਕਹਿੰਦੀ ਅਗਰ ਤੁਸੀਂ ਇੱਕ ਏਕੜ ਜ਼ਮੀਨ ਦੇ ਦਿੰਦੇ ਹੋ, ਉਹਦੇ 'ਚ ਹਜ਼ਾਰ ਗਜ ਦਾ ਤੁਹਾਨੂੰ ਰਿਹਾਇਸ਼ੀ ਤੇ ਦੋ ਸੌ ਗਜ ਦਾ ਵਪਾਰਿਕ ਪਲਾਟ ਜਿਹੜਾ ਇਹਦਾ ਦਿੱਤੀ ਜਾ ਜਾਇਦਾਦ ਦਿੱਤੀ ਜਾਏਗੀ, ਕੀ ਉਹਦੇ ਨਾਲ ਫਾਇਦਾ ਨਹੀਂ ਹੈ ਤੁਹਾਨੂੰ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਮੈਂ ਆਪਣੇ ਹੁਸ਼ਿਆਰਪੁਰ ਦੀ ਉਦਾਹਰਨ ਦਿੰਦਾ ਮੇਰੇ ਹੁਸ਼ਿਆਰਪੁਰ ਮੇਰੇ ਹੀ ਨਗਰ ਦੀ ਉਦਾਹਰਨ ਹੈ।
ਜੀ।
ਉਹਦੇ ਵਿੱਚੋਂ ਸਾਡਾ ਕੁਛ ਏਰੀਆ ਸ਼ਹਿਰ ਦੇ ਨਾਲ ਲੱਗਦਾ ਉਹ ਇੰਪਰੂਵਮੈਂਟ ਟਰਸਟ ਨੇ ਇਕੱਤੀ ਏਕੜ ਜਿਹੜੇ ਆ ਉਹ ਡਿਵੈਲਪ ਕੀਤੇ ਉੱਨੀ ਸੌ ਨੱਬੇ ਚ ਉੱਨੀ ਸੌ ਨੱਬੇ ਚ ਉਹਦੀ ਕੀਮਤ ਰੱਖੀ ਇੱਕ ਲੱਖ ਪਝੱਤਰ ਹਜ਼ਾਰ ਉਹ ਨਹੀਂ ਵਿਕੇ।
ਜੀ, ਜੀ। ਜੀ। ਅੱਛਾ, ਨਹੀਂ ਵਿਕੇ?
ਉਹ ਵਿਕੇ ਨਹੀਂ, ਪੈਂਤੀ ਸਾਲ ਹੋ ਗਏ, ਪੈਂਤੀ ਸਾਲ ਹੋ ਗਏ, ਉਹ ਤੀਹ ਕਿੱਲੇ ਨਹੀਂ ਵਿਕੇ ਸਾਢੇ ਪੰਜ ਸੌ ਏਕੜ ਕਿੱਥੋਂ ਵੇਚੂਗੇ ਜੀ ਇਹ?
ਜੀ।
ਕੌਣ ਹੈ ਮੋਰੇ, ਡਿਮਾਂਡ ਕਿਹਦੀ ਆ?
ਅਸਲ 'ਚ Land Pooling Policy ਹੁੰਦੀ ਆ ਵੀ ਲੋਕ ਘਰੋਂ ਬੇਘਰ ਬੈਠੇ ਆ, ਬਹੁਤ ਸਾਰੇ ਲੋਕਾਂ ਕੋਲ ਰਿਹਾਇਸ਼ੀ ਜ਼ਮੀਨ ਹੈ ਨਹੀਂ, ਜ਼ਮੀਨ ਖਰੀਦਣ ਨੂੰ ਹੈ ਨਹੀਂ, ਫਿਰ ਸਰਕਾਰ ਇਦਾਂ ਦੀ ਪਾਲਿਸੀ ਲਿਆਉਂਦੀ ਆ। ਜਦ ਕਿ ਆਪ ਹੀ ਮੁੱਖ ਮੰਤਰੀ ਜੀ ਕਹਿ ਰਹੇ ਨੇ ਕਿ ਅਠਾਰਾਂ ਹਜ਼ਾਰ ਕਲੋਨੀ ਅਨਲੀਗਲ ਕੱਟ ਹੋ ਗਈ, ਕੀ ਉਹ ਸਾਰੀ ਵਿਕ ਗਈ? ਕੀ ਸਾਰੀ ਉਹ ਟਰਮ ਕੰਡੀਸ਼ਨ ਪੂਰੀ ਕਰਦੀਆਂ? ਕੀ ਉਹਨਾਂ ਤੋਂ ਕਿਉਂ ਨਹੀਂ ਟਰਮ ਕੰਡੀਸ਼ਨ ਪੂਰੀ ਕਰਾਉਂਦੇ? ਇਹ ਕੇਵਲ ਤੇ ਕੇਵਲ ਕਰਪਸ਼ਨ ਦਾ ਰਸਤਾ ਹੈ, ਇਹ ਲੋਕਾਂ ਨੂੰ ਲੁੱਟਣ ਦਾ ਰਸਤਾ ਹੈ, ਲੋਕਾਂ ਨੂੰ ਫਰੇਬ ਪਾ ਕੇ। ਆਮ ਮੁੱਖ ਮੰਤਰੀ ਜੀ ਬੜੀ ਮਿੱਠੀ ਜਿਹੀ ਆਵਾਜ਼ 'ਚ ਕਹਿੰਦੇ ਆ, ਚੀਮਾ ਜੀ ਵੀ ਕਹਿੰਦੇ ਇਹਨਾਂ ਦੇ ਖਜ਼ਾਨਾ ਮੰਤਰੀ, ਕਿਸਾਨਾਂ ਨੂੰ ਤਾਂ ਇਹਦੇ ਵਿੱਚ ਵੱਡਾ ਫਾਇਦਾ ਹੋਣਾ। ਉਹ ਮੁੱਲ ਲੈ ਕੇ ਜ਼ਮੀਨ, ਆਪਣੀ ਜ਼ਮੀਨ ਨੂੰ ਮੁੱਲ ਲੈ ਕੇ ਸੱਠ ਪਰਸੈਂਟ ਚਾਰਜ ਦੇ ਕੇ ਮੁੱਲ ਲੈਣੀ ਪੈਣੀ ਆ। ਇਹ ਜਿਹੜੀ ਜਿੰਨੀ ਵੀ ਦੇਣੀ ਆ ਬਾਰਾਂ ਸੌ ਗਜ, ਉਹ ਵੀ ਮੁੱਲ ਲੈਣੀ ਪੈਣੀ, ਖਰੀਦਣੀ ਪੈਣੀ ਹੈ। ਤੇ ਤੁਸੀਂ ਇੱਕ ਦੇਖੋ ਹਾਲਾਤ ਵੀ ਵੀਰ ਜੀ, ਵੀ ਜਿਹੜੀ ਆਪਣੀ ਜ਼ਮੀਨ ਮੁੱਲ ਲੈ ਰਹੇ ਅਸੀਂ, ਤਾਂ ਫਿਰ ਇਹਦਾ ਮਤਲਬ ਸਾਡਾ ਸਾਰਾ ਕੁਝ ਹੀ ਖੋਹ ਲਿਆ, ਕਿਸੇ ਨੂੰ ਕਿਸਾਨ ਨੂੰ ਦਿੱਤਾ ਹੀ ਕੱਖ ਨਹੀਂ।
ਜੀ। ਪਰ ਸਰਕਾਰ ਇੱਕ ਗੱਲ ਹੋਰ ਕਹਿੰਦੀ ਕਿ ਜੇ ਮੰਨ ਲਓ ਤੁਸੀਂ ਪੰਜਾਹ ਏਕੜ ਜ਼ਮ- ਜ਼ਮੀਨ ਦਿੰਦੇ ਹੋ, ਤੀਹ ਏਕੜ ਉਹਦੇ ਵਿੱਚੋਂ ਵਾਪਸ ਦਿੱਤੀ ਜਾਂਦੀ, ਇਹਦੇ ਵੀਹ ਫੀਸਦੀ ਵਿੱਚ ਨਾ ਤੁਹਾਨੂੰ ਹਾਊਸਿੰਗ ਤੇ ਵਪਾਰਕ ਪਲਾਟ ਕੱਟੇ ਜਾ ਸਕਦੇ, ਜਿਹੜੇ ਤੁਸੀਂ ਕੱਟ ਸਕਦੇ ਹੋ ਪਲਾਟ।
ਮੈਨੂੰ ਇਹ ਦੱਸੋ ਜੀ, ਅਸੀਂ ਕਹਿੰਦੇ ਆ ਵੀ ਮੋਹਰੇ ਡਿਮਾਂਡ ਹੀ ਹੈ ਨਹੀਂ। ਤੁਸੀਂ ਇੱਕ ਲਾਓ, ਅਸੀਂ ਆਹ ਆਲੂ ਵੱਧ ਬਿਜਾਈ ਕਰ ਲੈਂਦੇ ਆ, ਜਿੱਦਣ ਮੰਡੀ 'ਚ ਡਿਮਾਂਡ ਨਹੀਂ ਹੁੰਦੀ ਸੜਕਾਂ ਤੇ ਨਹੀਂ ਸੁੱਟਦੇ, ਕੋਈ ਖਰੀਦਦਾ ਹੀ ਨਹੀਂ।
ਜੀ। ਬਿਲਕੁਲ, ਹਾਂਜੀ।
ਡਿਮਾਂਡ ਦੇ ਮੁਤਾਬਕ ਇਹ ਚੀਜ਼ ਹੁੰਦੀ ਹੈ। ਜੇ ਚੀਜ਼ ਦੀ ਡਿਮਾਂਡ ਹੀ ਹੈ ਨਹੀਂ, ਲੋਕਾਂ ਨੂੰ ਤਾਂ ਮੰਨ ਲਓ ਵੀ ਜਗ੍ਹਾ ਨਹੀਂ ਮਿਲ ਰਹੀ ਖਰੀਦਣ ਨੂੰ, ਇਦਾਂ ਦੀ ਡਿਮਾਂਡ ਹੈ, ਫਿਰ ਤਾਂ ਸਰਕਾਰ ਪਲਾਟ ਕੱਟੇ। Punjab ਤਾਂ ਅੱਧਾ ਖਾਲੀ ਪਿਆ, ਕੋਠੀਆਂ ਨੂੰ ਤਾਲੇ ਲੱਗੇ ਹੋ ਆ, ਐਨ ਆਰ ਆਈ ਭਰਾ ਕੋਠੀਆਂ ਵੇਚ ਰਹੇ ਆ, ਉਹ ਕੋਈ ਖਰੀਦਣ ਨੂੰ ਤਿਆਰ ਨਹੀਂ। ਮੇਰੇ ਪੁਰਹੀਰਾਂ 'ਚ ਹੀ ਮੁੱਖ ਮੰਤਰੀ ਜੀ ਕਹਿੰਦੇ ਆ ਵੀ ਨੌ ਲੱਖ ਨੂੰ ਮਰਲਾ ਵੇਚੂਗੇ ਕਿਸਾਨ।
ਜੀ।
ਮੈਂ ਕਹਿੰਦਾ ਵੀ ਉਹ ਤਾਂ ਖੇਤਾਂ 'ਚ ਕੱਟਣੀ ਆ ਹਾਲੇ ਦੂਰ ਜਾ ਕੇ। ਮੇਰੇ ਪਿੰਡ ਦੇ ਵਿੱਚ ਟੂ ਸਾਈਡ ਓਪਨ ਸੜਕ ਮੇਨ ਲੱਗਦੀ ਆ, ਔਰ ਉਹਦੇ ਵਿੱਚ ਮੋਹਰੇ ਉਹਦੇ ਪ੍ਰਾਇਮਰੀ ਹੈਲਥ ਸੈਂਟਰ ਯਾਨੀ ਕਿ ਡਿਸਪੈਂਸਰੀ ਵੱਡੀ ਜਿਹਦੇ ਵਿੱਚ ਬੈੱਡਾਂ ਵਾਲੀ, ਔਰ ਉਹਦੇ ਮੋਹਰੇ ਗਰਾਊਂਡ ਬਾਸਕਟਬਾਲ, ਨਾਲ ਉਹਦੇ ਸਕੂਲ ਸਰਕਾਰੀ, ਔਰ ਉਹ ਕੋਠੀ ਨੂੰ ਚਾਲੀ ਮਰਲੇ 'ਚ ਕੋਠੀ ਬਣੀ ਹੋਈ ਹੈ, ਔਰ ਫਾਈਵ ਸਟਾਰ ਹੋਟਲ ਦੀ ਤਰ੍ਹਾਂ ਅੰਦਰ ਉਹਦੇ ਲੱਕੜੀ ਦੀ ਲੋਕੇਸ਼ਨ ਕੀਤੀ ਹੋਈ ਹੈ, ਤੇ ਉਹਦਾ ਇੱਕ ਕਰੋੜ ਨਹੀਂ ਕੋਈ ਦੇਣ ਨੂੰ ਤਿਆਰ, ਅੱਸੀ ਲੱਖ ਤੋਂ ਨਹੀਂ ਕੋਈ ਵੱਧ ਰਿਹਾ।
ਜੀ,
ਇਹਦਾ ਮਤਲਬ ਹੋ ਗਿਆ ਚਾਲੀ ਮਰਲੇ ਦੀ ਕੋਠੀ ਬਣੀ ਬਣਾਈ, ਉਹਦਾ ਅੱਸੀ ਲੱਖ ਨਹੀਂ ਮਿਲ ਰਿਹਾ, ਤੇ ਉਹਦਾ ਮਤਲਬ ਵੀ ਕੀ ਹੋਇਆ?
ਜੀ,
ਉਹਦਾ ਲੱਖ ਰੁਪਏ ਨੂੰ ਮਰਲਾ ਵੀ ਨਹੀਂ ਵਿਕ ਰਿਹਾ। ਤੇ ਫਿਰ ਇਹ ਨੌ ਲੱਖ ਨੂੰ ਮਰਲਾ ਕਦੋਂ ਵਿਕੂ? ਸੌ ਸਾਲ ਨੂੰ ਜਾ ਕੇ। ਤੇ ਓਨਾ ਚਿਰ ਉੱਥੇ ਭੰਗ ਜੰਮੂਗੀ, ਉੱਥੇ ਬੂਟੀ ਹੋਊਗੀ ਗਾਜਰ, ਉੱਥੇ ਅਮਲੀ ਜਾ ਕੇ ਟੀਕੇ ਲਾਉਣਗੇ, ਇਹ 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 ਚੋਂ ਰੋਟੀ ਖਾਣਗੇ ਕਿਸਾਨ।
ਤੇ ਫਿਰ ਸਰਕਾਰ ਤਾਂ ਕਹਿੰਦੀ ਫਾਇਦਾ ਹੋ ਰਿਹਾ, ਤੁਸੀਂ ਇਸ ਕੀ ਸੋਚਦੇ ਹੋ ਫਿਰ ਫਾਇਦਾ ਕਿੰਦਾ ਹੋ ਰਿਹਾ?
ਫਾਇਦਾ ਸਰਕਾਰ ਦਾ ਹੋ ਰਿਹਾ, ਸਰਕਾਰ ਦਾ ਵੀ ਨਹੀਂ ਹੋ ਰਿਹਾ।
ਅੱਛਾ, ਸਰਕਾਰ ਦਾ ਨਹੀਂ ਹੋ ਰਿਹਾ।
Punjab ਦਾ ਨਹੀਂ ਹੋ ਰਿਹਾ, ਸਰਕਾਰ 'ਚ ਬੈਠੀ ਪਾਰਟੀ ਦਾ ਹੋ ਰਿਹਾ, ਆਮ ਆਦਮੀ ਪਾਰਟੀ ਦਾ ਹੋ ਰਿਹਾ।
ਉਹ ਕਿੱਦਾਂ, ਉਹ ਕਿਸ ਤਰ੍ਹਾਂ ਜੀ?
ਉਹ ਉਹ ਇਸ ਤਰੀਕੇ ਨਾਲ ਮੈਂ ਦੱਸਦਾ, ਇਹਨਾਂ ਨੇ ਹੁਣ ਕੀ ਇੱਕ ਇਹ ਤਾਂ ਰੌਲਾ ਪਾਤਾ ਨਾ ਵੀ ਕਿਸਾਨ ਨੂੰ ਉਹਦਾ ਬਣਦਾ ਹਿੱਸਾ ਦੇ ਦੇਣਾ, ਦੇਣਾ ਉਹ ਵੀ ਨਹੀਂ, ਉਹ ਤੋਂ ਵੀ ਡਿਵੈਲਪਮੈਂਟ ਚਾਰਜ ਲੈਣਾ, ਉਹ ਵੀ ਮੁੱਲ ਦੇਣਾ।
ਜੀ,
ਪਰ ਇਹ ਕੀ ਕਰਨਗੇ? ਇਹ ਕਹਿਣਗੇ ਜੀ ਵੀ ਸਰਕਾਰ ਕੋਲ ਤਾਂ ਹੁਣ ਇੰਨਾ ਸਮਾਂ ਨਹੀਂ, ਅਸੀਂ ਪ੍ਰਾਈਵੇਟ ਡਿਵੈਲਪਰ ਲਿਆਏ ਆ, ਉਹ ਕਲੋਨੀਆਂ ਨੂੰ ਡਿਵੈਲਪ ਕਰਨਗੇ, ਉਹਨੇ ਖਰਚਾ ਕਰਨਾ, ਉਹਨੇ ਸੀਵਰੇਜ ਪਾਉਣਾ, ਉਹਨਾਂ ਨੇ ਸੜਕਾਂ ਕੱਢਣੀਆਂ, ਉਹਨਾਂ ਨੇ ਲਾਈਟਾਂ ਲਾਉਣੀਆਂ, ਉਹਨਾਂ ਨੇ ਉਹਦੇ 'ਚ ਫੁੱਲ ਬੂਟੇ ਲਾਉਣੇ ਆ, ਉਹਨਾਂ ਨੇ ਪਾਰਕਾਂ ਬਣਾਉਣੀਆਂ।
ਜੀ, ਜੀ,
ਇਸ ਕਰਕੇ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਦੇ ਦਿੱਤੀ ਵੀ ਕਿਸਾਨ ਦਾ ਹੱਕ ਨਾ ਮਾਰਿਓ, ਕਿਸਾਨ ਨੂੰ ਉਹਦਾ ਬਣਦਾ ਬਾਰਾਂ ਸੌ ਗਜ ਦੇ ਦਿਓ, ਸੱਠ ਪਰਸੈਂਟ ਚਾਰਜ ਲੈ ਕੇ ਮੁੱਲ।
ਜੀ, ਹੂੰ
ਮੁੱਲ ਉਹਨੂੰ ਬਾਰਾਂ ਸੌ ਗਜ, ਮੈਂ ਫੇਰ ਕਹਿ ਰਿਹਾ ਵੀ ਮੁੱਲ ਉਹਨੂੰ ਦੇਣੀ ਹੈ, ਉਹ ਤਾਂ ਦੇ ਦਿਓ।
ਹਾਂਜੀ,
ਤੇ ਇਹ ਕਹਿਣਗੇ ਸਾਨੂੰ, ਅਸੀਂ ਲੋਕਾਂ ਨੂੰ ਭਰਮ ਪਾਉਣਗੇ ਵੀ ਉਹ ਤਾਂ ਡਿਵੈਲਪਮੈਂਟ ਕਰਨੇ ਨੂੰ ਦਿੱਤੀ ਹੈ, ਉਹਨੇ ਸਾਰਾ ਖਰਚਾ ਕਰਨਾ ਤੇ ਅਗਲਿਆਂ ਨੇ ਵੀ ਆਪਣਾ ਖਰਚਾ ਪੂਰਾ ਕਰਨਾ, ਇਸ ਕਰਕੇ ਜ਼ਮੀਨ ਉਹਨਾਂ ਨੂੰ ਦੇ ਦਿੱਤੀ। ਸਰਕਾਰ ਨੇ ਬੜੀ ਇਮਾਨਦਾਰੀ ਦਿਖਾਈ ਵੀ ਸਰਕਾਰ ਨੇ ਡਿਵੈਲਪਰ ਲਿਆਂਦੇ, ਡਿਵੈਲਪਰਾਂ ਦੇ ਹੱਥ ਹੈਂਡਓਵਰ ਕਰਤੀ। ਇੱਕ ਕਰੋੜ ਰੁਪਈਆ ਪਰ ਏਕੜ ਦਾ ਅੰਡਰਗਰਾਉਂਡ ਲੈਣਗੇ ਝਾੜੂ ਵਾਲੇ, ਆਮ ਆਦਮੀ ਪਾਰਟੀ ਵਾਲੇ, ਇੱਕ ਕਿੱਲੇ ਦਾ, ਕਿਉਂਕਿ ਲੁਧਿਆਣੇ ਦੇ ਵਿੱਚ ਇੱਕ ਇੱਕ ਕਿੱਲਾ ਅੱਠ ਅੱਠ ਕਰੋੜ ਦਾ ਹੈ, ਦਸ ਦਸ ਕਰੋੜ ਦਾ ਹੈ।
ਅੰਡਰਗਰਾਉਂਡ ਤੇ ਟੋਟਲ ਜ਼ਮੀਨ ਕਿੰਨੀ?
ਨਾਰਮਲੀ ਪੂਰੇ ਜਦੋਂ Punjab ਦੀ ਦੇਣਗੇ ਚੁਤਾਲੀ ਹਜ਼ਾਰ ਏਕੜ ਹਾਲ ਦੀ ਘੜੀ ਜਿਹੜੀ, ਤੇ ਇੱਕ ਕਰੋੜ ਇੱਕ ਕਿੱਲੇ ਤੋਂ ਲਿਆ, ਚੁਤਾਲੀ ਹਜ਼ਾਰ ਕਰੋੜ ਰੁਪਈਏ ਦੀ ਕਰਪਸ਼ਨ ਕਰੂਗੀ ਆਮ ਆਦਮੀ ਪਾਰਟੀ, ਜਿਹੜੀ ਕਿ ਬਿਹਾਰ 'ਚ ਇਲੈਕਸ਼ਨ ਤੇ ਲਾਉਣੀ ਆ, ਸਤਾਈ 'ਚ Punjab 'ਚ ਲਾਉਣੀ ਆ। ਜਿਵੇਂ ਤੁਸੀਂ ਆ ਪਿਛਲੀ ਇਲੈਕਸ਼ਨ ਦੇਖਿਆ ਵੀ ਉਹਦੀ ਅਸੀਂ ਕਿਸੇ ਦੇ ਪੱਖੀ ਨਹੀਂ, ਪਰ ਮੈਂ ਕਹਾਂਗਾ ਵੀ ਉਹਦੀ ਆਸ਼ੂ ਦੀ ਘਰਵਾਲੀ ਨੇ ਪਿੱਛੇ ਇਹਨਾਂ ਦੇ ਟਰੱਕ ਫੜੇ, ਇਹ ਇਹ ਵੰਡਣ ਨੂੰ, ਸੂਟ ਵੰਡਣ ਨੂੰ, ਉਹ ਪੈਸੇ ਸਾਡੇ ਹੀ ਸਾਡੀਆਂ ਜ਼ਮੀਨਾਂ ਖੋਹ ਕੇ, ਸਾਡੇ ਕਰਪਸ਼ਨ ਕਰਕੇ Punjab ਦੀ ਤੇ Punjab ਦੇ ਲੋਕਾਂ ਨੂੰ ਪੈਸੇ ਵੰਡਣ ਨੂੰ ਉਹ ਪੈਸਾ ਇਕੱਠਾ ਕਰ ਰਹੀ ਹੈ। ਤੇ ਇਹਦਾ ਫਾਇਦਾ ਹੋਣਾ ਕੇਵਲ ਝਾੜੂ ਬੁਹਾਰੂ ਪਾਰਟੀ ਦਾ, ਯਾਨੀ ਕਿ ਆਮ ਆਦਮੀ ਪਾਰਟੀ ਦਾ ਇਹ ਫਾਇਦਾ ਹੋਣਾ। ਚੁਤਾਲੀ ਹਜ਼ਾਰ ਕਰੋੜ ਦੀ ਵੱਡੀ ਕਰਪਸ਼ਨ ਕਰਨ ਜਾ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਤੇ ਝਾੜੂ ਬਹਾਰੂ ਪਾਰਟੀ ਆ, ਕੇਜਰੀਵਾਲ ਦੀ ਪਾਰਟੀ।
ਅੱਛਾ, ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣਾ ਨੂੰ ਡਿਵੈਲਪ ਹੋਣ ਲਈ ਵੀ ਤਾਂ ਕਾਫੀ ਕੁਝ ਜਗ੍ਹਾ ਚਾਹੀਦੀ ਹੈ, ਲੁਧਿਆਣਾ ਨਹੀਂ ਡਿਵੈਲਪ ਹੋ ਸਕਦਾ?
ਪਹਿਲਾਂ ਮੈਨੂੰ ਇਹ ਦੱਸੋ ਭਈ ਟੋਟਲ ਲੁਧਿਆਣਾ ਜਿੰਨਾ ਹੁਣ ਤੱਕ ਡਿਵੈਲਪ ਹੈ ਉਹ ਸਤਾਰਾਂ ਹਜ਼ਾਰ ਏਕੜ 'ਚ ਹੈ,
ਜੀ ਜੀ ਜੀ
ਤੇ ਲੁਧਿਆਣਾ ਕਦੋਂ ਦਾ ਵਸਿਆ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਲੁਧਿਆਣਾ ਪਹਿਲਾਂ ਦਾ ਵਸਿਆ ਨਾ, ਉਹਨੂੰ ਸੌ ਸਾਲ ਤੋਂ ਉੱਪਰ ਹੋ ਗਿਆ, ਤੇ ਉਹ ਹੁਣ ਤੱਕ ਲੱਗਾ ਸਤਾਰਾਂ ਹਜ਼ਾਰ ਏਕੜ, ਤੇ ਹੁਣ ਓਨੇ ਹੀ ਲੋਕ, ਓਨੀ ਕੀ ਇੰਡਸਟਰੀ ਆਉਣ ਵਾਲੇ ਫਿਰ ਸੌ ਸਾਲ ਜਾਊਗੀ, ਤੇ ਸੌ ਸਾਲ ਕਿਸਾਨ ਕਿੱਥੇ ਜਾਊਗਾ?
ਜੀ ਹਾਂਜੀ, ਹੂੰ ਜੀ ਜੀ
ਨਾ ਉਹਦੀ ਵਿਕੂਗੀ।
ਕੀ ਪਤਾ ਦੂਰ, ਕੀ ਪਤਾ ਸੌ ਸਾਲ ਦੀ ਉਹਨਾਂ ਨੇ ਸੋਚ ਕੇ ਬਣਾਈ ਹੋਵੇ।
ਤੇ ਫਿਰ ਸੌ ਸਾਲ ਦੀ ਸੋਚ ਕੇ ਬਿਠਾਈਏ ਤਾਂ ਫਿਰ ਕਿਸਾਨ ਨੂੰ ਬੇਜ਼ਮੀਨਾ ਕਾਹਨੂੰ ਕਰਦੇ ਆ? ਕਿਸਾਨ ਨੂੰ ਉਹਦਾ ਰੋਜ਼ਗਾਰ ਦੇਣ, ਫਿਰ ਘੱਟ ਤੋਂ ਘੱਟ ਕਿਸਾਨ ਕਿਤੇ ਜਾ ਕੇ ਜ਼ਮੀਨ ਖਰੀਦੇ, ਉਹਦੇ ਵੱਟੇ ਜ਼ਮੀਨ ਦੇਣ, ਕੁਛ ਤਾਂ ਦੇਣ ਕਿਸਾਨ ਨੂੰ। ਉਹ ਰੋਟੀ ਕਿੱਥੋਂ ਖਾਊਗਾ? ਕੁਛ ਵੀ ਨਹੀਂ ਦੇਣਾ ਕਿਸਾਨ ਨੂੰ। ਜਿਹੜਾ ਉਹਨੂੰ ਬਾਰਾਂ ਸੌ ਗਜ ਮੋੜਨਾ, ਉਹ ਵੀ ਮੁੱਲ ਦੇਣਾ ਬਾਰਾਂ ਸੌ ਗਜ ਦਾ ਡਿਵੈਲਪਮੈਂਟ ਚਾਰਜ ਲੈ ਕੇ।
ਅੱਛਾ, ਹੁਣ ਜੇ ਗੱਲ ਮੰਨ ਲਓ ਉਹਨਾਂ ਨੇ ਤਾਂ ਕਿਹਾ ਜੀ ਅਸੀਂ ਪਾਲਿਸੀ ਵਿਦਇਨ ਕੁਝ ਮਤਲਬ ਦੋ ਤਿੰਨ ਹਫ਼ਤਿਆਂ 'ਚ ਹੀ ਲਾਗੂ ਕਰ ਦੇਣੀ ਹੈ, ਫਿਰ ਤੁਹਾਡੀਆਂ ਜ਼ਮੀਨਾਂ ਚਲੇਗੀਆਂ, ਫਿਰ ਕੀ ਕਰੋਗੇ ਤੁਸੀਂ?
ਬਗਾਵਤ ਪੈਦਾ ਹੋਊਗੀ Punjab 'ਚ, ਸਿੱਧੇ ਸ਼ਬਦਾਂ 'ਚ ਮੈਂ ਕਹਿੰਦਾ, ਮੈਨੂੰ ਦੇ ਦੇਵੇ ਅੰਦਰ ਚੱਕ ਕੇ, ਲੋਕ ਮਗਰ ਤਿਆਰ ਨੇ ਸਾਰੇ, ਬਗਾਵਤ ਤਿਆਰ ਆ ਸਾਰੀ। ਜਿਹੜੇ ਲੋਕ ਆਪਣੇ ਸ਼ਰੀਕ ਨੂੰ ਬੰਨੇ ਤੇ ਨਹੀਂ ਚੜ੍ਹਨ ਦਿੰਦੇ, ਉਹਨਾਂ ਦੀਆਂ ਜ਼ਮੀਨਾਂ ਫਰੀ ਲੈ ਜਾਊਗਾ ਇਹ ਭਗਵੰਤ ਮਾਨ, ਇਹਦੀ ਪੁਲਿਸ ਲੈ ਜਾਊਗੀ।
ਜੀ।
ਕਿੰਨੀ ਨਫਰੀ ਆ Punjab 'ਚ? ਜੇ Punjab ਦੇ ਲੋਕ ਸਿੱਧੇ ਹੋ ਗਏ ਫੇਰ ਕੀ ਬਣੂਗਾ ਇਹਦੀ ਇੱਥੇ ਸਰਕਾਰ ਦਾ? ਮਿਲਟਰੀ ਲਿਆਊਗਾ, ਮਿਲਟਰੀ ਲਿਆ ਕੇ ਕਬਜ਼ੇ 'ਚ ਲਊਗਾ। ਬਗਾਵਤ ਪੈਦਾ ਹੋਣੀ ਹੈ, ਇਹਨੇ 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 ਬਗਾਵਤ ਪੈਦਾ ਕਰਨੀ ਆ, ਕੇਂਦਰ ਦੇ ਇਸ਼ਾਰੇ ਤੇ ਕਰ ਰਿਹਾ ਇਹ, ਇਹ ਡਿਸਟਰਬ ਕਰਨ ਜਾ ਰਿਹਾ Punjab ਨੂੰ।
ਪਰ ਤੁਸੀਂ ਕੇਂਦਰ ਦੇ ਇਸ਼ਾਰੇ ਦੀ ਗੱਲ ਕਰ ਰਹੇ ਹੋ, ਭਾਰਤੀ ਜਨਤਾ ਪਾਰਟੀ ਕਾਂਗਰਸ ਤਾਂ ਤੁਹਾਡਾ ਸਾਥ ਦੇ ਰਹੀ ਹੈ ਇਸ ਮਾਮਲੇ 'ਚ।
ਉਹ ਦੇਖੋ ਜੀ, ਹਾਥੀ ਕੇ ਦੰਦ ਖਾਣੇ ਕੇ ਔਰ ਦਿਖਾਣੇ ਕੇ ਔਰ। ਅਸੀਂ ਸ਼ੁਰੂ ਤੋਂ ਕਹਿੰਦੇ ਆ ਵੀ ਆਰ ਐਸ ਐਸ ਦੀ ਬੀ ਟੀਮ ਹੈ ਇਹ। ਔਰ ਮੈਂ ਕਹੂੰਗਾ ਮੇਰੇ ਹੁਸ਼ਿਆਰਪੁਰ ਮਨ ਐਮ ਐਲ ਏ ਨੇ ਕਹਿਤਾ ਪਰਸੋਂ, ਹੁਸ਼ਿਆਰਪੁਰ ਐਮ ਐਲ ਏ ਨੇ ਇੱਥੋਂ ਜਦੋਂ ਗਏ ਆ ਰੰਧਾਵਾ ਜੀ, ਇਹਨਾਂ ਨੇ ਲਾਏ ਆ ਇੰਚਾਰਜ ਵੀ ਤੁਸੀਂ ਜਾ ਕੇ ਕਿਸਾਨਾਂ ਨਾਲ ਗੱਲ ਕਰੋ, ਜਲੰਧਰ ਦੇ ਰੰਧਾਵਾ ਸਾਹਿਬ, ਇਹ ਲੱਕੀ ਰੰਧਾਵਾ ਕੀ ਨਾਮ ਉਹਨਾਂ ਦਾ, ਹਲਕਾ ਇੰਚਾਰਜ ਨੇ ਇੱਥੇ ਦੇ ਉਹ।
ਜੀ। ਹੂੰ
ਉਹ ਜਦੋਂ ਗਏ ਤਾਂ ਐਮਐਲਏ ਸਾਹਿਬ ਨਾਲ ਸਾਡੇ ਬੈਠੇ ਬ੍ਰਹਮ ਸ਼ੰਕਰ ਜਿੰਪਾ ਜੀ ਉਹਨੇ ਆਉਂਦਿਆਂ ਨਹੀਂ ਇਹ ਕਿਹਾ ਵੀ ਆਮ ਆਦਮੀ ਪਾਰਟੀ ਤਾਂ ਆਰਐਸਐਸ ਦੀ ਪਾਲਿਸੀ ਤੇ ਕੰਮ ਕਰਦੀ ਆ, ਜਿਵੇਂ ਆਰਐਸਐਸ ਥੱਲਿਓਂ ਲੈ ਕੇ ਸਾਰਾ ਹੀ ਕੰਮ ਕਰਦੀ ਆ, ਅਸੀਂ ਵੀ ਥੱਲਿਓਂ ਲੈ ਕੇ ਕਰ ਰਹੇ।
ਜੀ,
ਵਡਿਆਈ ਸੀ ਵੀ ਅਸੀਂ ਥੱਲਿਓਂ ਲੈ ਕੇ ਕਿਸਾਨਾਂ ਨੂੰ ਪੁੱਛ ਰਹੇ ਆ ਹੁਣ।
ਹੂੰ
ਤੇ ਉਹ ਗੱਲ ਇਹ ਆ ਵੀ ਮੂੰਹੋਂ ਨਿਕਲ ਗਿਆ ਵੀ ਆਰਐਸਐਸ ਦੀ ਪਾਲਿਸੀ ਤੇ ਕੰਮ ਕਰਦੇ। ਐਮਐਲਏ ਸਾਹਿਬ ਨੇ ਖੁਦ ਮੂੰਹੋਂ ਕਿਹਾ ਵੀ ਅਸੀਂ ਆਰਐਸਐਸ ਦੀ ਪਾਲਿਸੀ ਤੇ ਕੰਮ ਕਰਦੇ ਆ। ਤੇ ਆਰਐਸਐਸ ਦੀ ਪਾਲਿਸੀ ਆ ਵੀ ਇਹ ਲੋਕ ਜਿਹੜੇ Punjab ਦੇ ਅੰਦੋਲਨ 'ਚ ਮੋਹਰੇ ਜਾ ਕੇ ਖੜ ਜਾਂਦੇ ਆ, ਇਹਨਾਂ ਨੂੰ ਬੇਜ਼ਮੀਨੇ ਕਰੋ, ਇਹਨਾਂ ਦੀ ਬੈਕਬੋਨ ਕੀ ਆ ਉਹ ਦੇਖੋ, ਇਹਨਾਂ ਦੀ ਬੈਕਬੋਨ ਨੂੰ ਭੰਨੋ, ਡੈਮੇਜ ਕਰੋ। ਤੇ ਸਾਡੀ Punjab ਦੀ ਬੈਕਬੋਨ ਕੀ ਆ? ਸਾਡੀ ਜ਼ਮੀਨ, ਸਾਡੀ ਖੇਤੀ, ਉਹਨੂੰ ਇਹ ਭੰਨਣ ਤੋੜਨ ਜਾ ਰਹੇ ਆ।
ਤੁਹਾਨੂੰ ਜਿਵੇਂ ਕਾਂਗਰਸ ਤੇ ਮੈਂ ਬੀਜੇਪੀ ਕਿਹਾ, ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਟੋਟਲ ਦਸ ਰਾਜਨੀਤਿਕ ਪਾਰਟੀਆਂ ਸਾਥ ਦੇ ਰਹੀਆਂ, ਉਹ ਸਹੀ ਨਹੀਂ ਫਿਰ?
ਦੇਖੋ, ਮੈਂ ਇਹ ਗੱਲ ਕਵਾਂਗਾ, ਰਾਜਨੀਤੀ ਕੋਈ ਨਾ ਖੇਡੇ, ਪਰ ਠੀਕ ਆ ਅੱਜ ਉਹ ਇਹ ਕੁਝ ਕਰ ਰਹੇ ਨੇ, ਪਰ ਮੈਂ ਕਵਾਂਗਾ ਇਹ ਸਦਾ ਹੀ ਕਰਦੇ ਰਹਿਣ ਨਾ। ਜਦੋਂ ਇਹਨਾਂ ਦੀਆਂ ਸਰਕਾਰਾਂ ਆਉਂਦੀਆਂ ਉਦੋਂ ਇਹ ਬਦਲ ਜਾਂਦੇ ਨੇ, ਉਦੋਂ ਇਹ ਕੁਝ ਕਰਦੇ ਨੇ। ਮੈਂ ਤਾਂ ਕਲੀਅਰ ਕੱਟ ਵਾ ਵੀ ਠੀਕ ਆ, ਅੱਜ ਕਾਂਗਰਸ ਨੇ ਵੀ ਮੁਜ਼ਾਹਰਾ ਕੀਤਾ, ਅਕਾਲੀ ਦਲ ਵੀ ਕਰਨ ਜਾ ਰਿਹਾ, ਮੈਂ ਬੀਜੇਪੀ ਨੂੰ ਵੀ ਠੀਕ ਆ, ਅਸੀਂ ਕਈ ਵਾਰੀ ਬਹੁਤ ਮਾੜਾ ਕਹਿੰਦੇ ਆ, ਪਰ ਬੀਜੇਪੀ ਵੀ ਗਵਰਨਰ ਤੱਕ ਗਈ ਹੈ ਤੇ ਪਰ ਇਹ ਨਹੀਂ ਪਿੱਛੇ ਹਟ ਰਹੇ ਜੀ। ਇਹਨਾਂ ਨੂੰ ਤਾਂ ਪਤਾ ਹੈ ਨਾ ਵੀ ਆਹ ਸਾਡਾ ਗੱਫਾ ਚੁਤਾਲੀ ਹਜ਼ਾਰ ਕਰੋੜ ਦਾ ਸਾਡੇ ਹੱਥੋਂ ਨਿਕਲ ਜਾਣਾ, ਇਹ ਤਾਂ ਕਰਪਸ਼ਨ ਜਿਹੜੀ ਕਰਨੀ ਆ, ਮਨ 'ਚ ਪਾਪ ਆ ਗਿਆ। ਤੇ ਮੈਂ ਫੇਰ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ, Punjab ਦੇ ਉਹ ਲੋਕੋ, ਕੋਈ ਬਾਰਾਂ ਸੌ ਗਜ ਨਹੀਂ ਦੇਣਾ, ਹੀ ਨਹੀਂ ਬਾਰਾਂ ਸੌ ਗਜ ਤੁਹਾਨੂੰ ਮੁੱਲ ਦੇਣਾ, ਉਹਦਾ ਡਿਵੈਲਪਮੈਂਟ ਚਾਰਜ ਲੈ ਕੇ ਮੁੱਲ ਦੇਣਾ। ਇਹ ਕੁਛ ਆ ਪਾਲਿਸੀ ਗੁੰਮਰਾਹ ਕਰ ਰਿਹਾ ਮੁੱਖ ਮੰਤਰੀ, ਗੁੰਮਰਾਹ ਕਰ ਰਹੀ ਸਾਰੀ ਇਹਨਾਂ ਦੀ ਕੈਬਨਿਟ, ਤੁਹਾਨੂੰ ਗੁੰਮਰਾਹ ਕਰ ਰਿਹਾ ਤੁਹਾਡਾ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਅਮਨ ਅਰੋੜਾ।
ਅੱਛਾ, ਇੱਕ ਆਖਰੀ ਸਵਾਲ ਹੈ ਮੇਰਾ। ਹੁਣ ਤੁਹਾਡੀ ਐਸਕੇਐਮ ਦੀ ਮੀਟਿੰਗ ਹੋਈ ਸੀ ਕੱਲ, ਉਸ ਦੇ ਵਿੱਚ ਕੀ ਫੈਸਲਾ ਲਿੱਤਾ ਗਿਆ?
ਦੇਖੋ, ਐਸਕੇਐਮ ਵੀ ਸਾਰਾ ਡਟ ਕੇ ਖੜਾ ਮੈਂ ਹੁਣ ਇਸ ਵਕਤ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ ਹਾਂ, ਪਰ ਐਸਕੇਐਮ ਨੇ ਵੀ ਕੱਲ ਮੈਨੂੰ ਕਾਲ ਕੀਤੀ ਸੀ ਵੀ ਤੁਸੀਂ ਆਓ, ਆਪਾਂ ਸਾਰੇ ਇਕੱਠੇ ਆ।
ਜੀ। ਜੀ
ਤੇ ਅਸੀਂ ਹੁਣ ਕਿਸਾਨ ਮਜ਼ਦੂਰ ਮੋਰਚੇ ਦੀ ਤੇਈ ਤਰੀਕ ਦੀ ਮੀਟਿੰਗ ਰੱਖੀ ਆ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਮੀਟਿੰਗ ਕਰਕੇ ਫਿਰ ਐਸਕੇਐਮ ਕੋ ਮੈਂ ਖੁਦ ਜਾਵਾਂਗਾ ਵੀ ਭਾਈ ਇਸ ਮਸਲੇ ਤੇ Punjab ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਓ ਇਹ ਜ਼ਮੀਨ ਖੋਹ ਲੈਣਗੇ ਦਿੱਲੀ ਵਾਲੇ।
ਜੀ, ਜੀ,
ਪਰ ਦਿੱਲੀ ਵਾਲੇ ਨਹੀਂ ਕਰ ਰਿਹਾ। ਮੈਂ ਤੁਹਾਨੂੰ ਇੱਕ ਹਾਸੋਹੀਣੀ ਗੱਲ ਦੱਸਦਾ ਮੇਰੇ ਹੁਸ਼ਿਆਰਪੁਰ ਦਾ ਮੇਅਰ ਮੇਰੇ ਪਿੰਡ ਦਾ ਹੈ, ਤੇ ਮੇਅਰ ਸਾਹਿਬ ਕਹਿੰਦੇ ਵੀ ਮੈਂ ਚੰਡੀਗੜ੍ਹ ਚੱਲਿਆ ਲੈਂਡ ਪੂਲਿੰਗ ਤੇ, ਵੀ ਜਿਹੜੇ ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਉਹ ਦਿਓ, ਜਿਹੜੇ ਤੁਸੀਂ ਮੰਗ ਪੱਤਰ ਦਿੱਤੇ ਆ ਤੇ ਕਹਿੰਦੇ ਮੀਟਿੰਗ ਹੈ ਉੱਥੇ ਚੰਡੀਗੜ੍ਹ ਮੈਂ ਕਿਹਾ ਕਿਹਦੀ ਮੀਟਿੰਗ ਹੈ?
ਜੀ। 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 ਜੀ।
ਕਹਿੰਦੇ ਸਰਕਾਰ ਤੋਂ ਵੀ ਉੱਪਰ ਦੀ ਮੀਟਿੰਗ ਹੈ।
ਅੱਛਾ ਜੀ।
ਮੈਂ ਕਿਹਾ ਸਰਕਾਰ ਤੋਂ ਉੱਪਰ ਦੀ ਕਿਹੜੀ ਆ ਗਈ, Punjab ਦੀ ਮੀਟਿੰਗ ਹੈ ਨਾ? ਕਹਿੰਦੇ ਨਾ ਇਹ Punjab ਮੀਟਿੰਗ Punjab ਦੀ ਆ ਪਰ ਸਰਕਾਰ ਤੋਂ ਉੱਪਰ ਦੀ ਹੈ। ਮੈਂ ਕਿਹਾ ਕਿਹਦੀ ਆ? ਕਹਿੰਦੇ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਕੇਪੀ ਸਿਨਹਾ ਜੀ, ਉਹਨਾਂ ਦੀ ਮੀਟਿੰਗ ਹੈ, ਉਹ ਸਰਕਾਰ ਤੋਂ ਉੱਪਰ ਨੇ।
ਅੱਜ Punjab ਨੂੰ ਉਹ ਚਲਾ ਰਹੇ ਨੇ। Punjab ਦੇ ਲੋਕਾਂ ਨੂੰ ਕਦੋਂ ਸਮਝ ਆਉਣੀ ਆ? ਆ ਜਿਹੜੇ ਖਾਸ ਕਰ ਆ ਜਿਹੜੇ ਝਾੜੂ ਬਾਰੂ ਵਾਲੇ ਝੰਡੇ ਚੱਕੀ ਫਿਰਦੇ, ਝੋਲੀ ਚੱਕੀ ਫਿਰਦੇ, ਉਹ ਭਰਾਵੋ ਖਿਮਾ ਕਰੋ, ਤੁਸੀਂ ਦੋਸ਼ੀ ਬਣਨਾ ਸਭ ਤੋਂ ਵੱਡੇ। ਤੁਸੀਂ ਲੋਕਾਂ ਨੇ Punjab ਲੁੱਟਿਆ ਜਾਣਾ, ਤੇ ਜਿਹੜੇ ਅੱਜ ਝਾੜੂ ਬਾਰੂ ਦੇ ਬੜੇ ਠੇਕੇਦਾਰ ਬਣੇ ਫਿਰਦੇ ਆ, ਭਗਤ ਬਣੇ ਫਿਰਦੇ ਆ, ਤੁਸੀਂ Punjab ਨੂੰ ਲੁਟਾਉਣਾ ਤੇ Punjab ਦਾ ਨੁਕਸਾਨ ਤੁਸੀਂ ਕਰਾਉਣਾ, ਇਹ ਤੁਸੀਂ ਦੋਸ਼ੀ ਹੋ।
ਜਿਵੇਂ ਤੁਸੀਂ ਹੁਣੇ ਦੱਸਿਆ ਕਿ ਤੁਸੀਂ ਹਾਲੇ ਮੀਟਿੰਗ ਕਰਨੀ ਹੈ, ਐਸਕੇਐਮ ਨੇ ਮੀਟਿੰਗ ਕਰਦੇ ਹੋ, ਤੁਸੀਂ ਤਾਂ ਹਾਲੇ ਵੀ ਇਕੱਠੇ ਨਹੀਂ ਹੋ ਰਹੇ, ਫਿਰ ਕਦੋਂ ਇਕੱਠੇ ਹੋਵੋਗੇ?
ਨਹੀਂ ਹੋ ਜਾਣਾ ਇਕੱਠੇ।
ਨਹੀਂ, ਕਦੋਂ ਹੋ ਜਾਓਗੇ?
ਮੈਂ ਕਹਿੰਦੇ ਹੁੰਦਾ, ਕਹਿੰਦੇ ਜਵੇ ਬਾਣ ਲੱਗ ਗਿਓ ਤਵੇ ਰੋਸ ਜਾਗਿਓ। ਬਾਣ ਦੀ ਤਿਆਰੀ ਆ, ਇੱਕ ਅੱਧਾ ਆਗੂ ਸ਼ਹੀਦ ਹੋਊਗਾ, ਫੇਰ ਇਕੱਠੇ ਹੋਣਾ ਹੀ ਨਹੀਂ। ਤੇ ਉਹ ਸ਼ਹੀਦੀ ਲਈ ਮਨਜੀਤ ਸਿੰਘ ਰਾਏ ਹੁਣ ਤਿਆਰ ਆ। ਮੇਰੀ ਜ਼ਮੀਨ 'ਚ ਐ ਪੈਰ ਨਹੀਂ ਮੈਂ ਪਾਉਣ ਦਿੰਦਾ, ਜਾਂ ਤਾਂ ਮਾਰੂੰਗਾ ਤੇ ਜਾਂ ਮਰੂੰਗਾ। ਇਹ ਮੇਰੀ ਧਮਕੀ ਸਮਝ ਲੈਣ, ਮੇਰੇ ਤੇ ਪਰਚਾ ਦੇ ਦੇਣ, ਜੋ ਮਰਜ਼ੀ ਕਰ ਲੈਣ, ਪਰ ਮੇਰੀ ਜ਼ਮੀਨ 'ਚ ਜੇ ਕੋਈ ਵੜੂਗਾ, ਉਹ ਨਹੀਂ ਮੈਂ ਕਿਸੇ ਨੂੰ ਕੁਝ ਵੀ ਕਹਿੰਦਾ, ਮੈਂ ਲੋਕਾਂ ਦੇ ਫੈਸਲੇ ਵੀ ਕਰਾਉਣਾ, ਪਰ ਜੇ ਮੇਰੀ ਜ਼ਮੀਨ 'ਚ ਕੋਈ ਪੈਰ ਪਾਊਗਾ ਤਾਂ ਫਿਰ ਮੈਨੂੰ ਮਾਰ ਕੇ ਪਾਊਗਾ, ਤੇ ਮੈਂ ਵੀ ਫਿਰ ਕਿਸੇ ਨੂੰ ਬਖਸ਼ੂੰਗਾ ਨਹੀਂ।
ਜੀ ਬਹੁਤ
ਇਸ ਕਰਕੇ ਭਾਈ ਇਹ ਸਰਕਾਰ ਨੂੰ ਇਸ ਪਾਲਿਸੀ ਨੂੰ ਪੂਰੀ ਤਰ੍ਹਾਂ ਜਾਂਚ ਕੇ ਵਾਪਸ ਕਰਨਾ ਚਾਹੀਦਾ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਕਿਸਾਨ ਮਨਜੀਤ ਸਿੰਘ ਰਾਏ ਨੇ ਪੂਰੇ ਤਰੀਕੇ ਨਾਲ ਤੁਹਾਨੂੰ ਪਾਲਿਸੀ ਦੱਸੀ ਹੈ ਤੇ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਅਗਰ ਕੋਈ ਮੇਰੀ ਜ਼ਮੀਨ ਤੇ ਵੜੇਗਾ ਤਾਂ ਉਸ ਦੀ ਲਾਸ਼ ਦੇ ਉੱਤੇ ਵੜੇਗਾ। ਸੋ ਕਿਸਾਨ ਇਸ ਨੂੰ ਕਿਸ ਤਰ੍ਹਾਂ ਦੇਖਦੇ ਨੇ ਤੇ ਸਰਕਾਰ ਇਸ ਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰੇਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।